ਹਾਂਜੀ ਭਾਜੀ, ਕੀ ਨਾਂ ਆ ਤੇ ਕੀ ਮਾਮਲਾ ਹੈ ਜਿਹੜੀ ਤੁਸੀਂ ਦਰਖਾਸਤ ਵੀ ਦਿੱਤੀ ਹੈ, ਕੀ ਗੱਲ?
ਭਾਜੀ, ਮੇਰਾ ਨਾਮ ਰਾਜੀਵ ਸ਼ਰਮਾ ਹੈ। ਮੈਂ ਸ਼ਿਵ ਸ਼ਕਤੀ ਮੈਡੀਕਲ ਸਟੋਰ ਦਾ ਮਾਲਿਕ ਜੇ, ਬੱਸ ਸਟੈਂਡ ਲਾਗੇ ਮੇਰੀ ਦੁਕਾਨ ਹੈ। ਤੇ ਅੱਜ ਤੋਂ ਕੁਝ ਦਿਨ ਪਹਿਲਾਂ ਇੱਕ ਸ਼ਖਸ ਰਕੇਸ਼ ਕੁਮਾਰ ਸ਼ੇਰਾ, ਸਨ ਆਫ ਗੁਲਸ਼ਨ ਕੁਮਾਰ, ਮੇਰੀ ਦੁਕਾਨ ਦੇ ਬਾਹਰ ਆ ਕੇ ਪੰਜ ਸੱਤ ਜਾਣਿਆਂ ਦੇ ਨਾਲ ਇਹਨੇ ਬਹੁਤ ਹੰਗਾਮਾ ਕੀਤਾ, ਮੇਰੇ ਤੇ ਝੂਠੇ ਐਲੀਗੇਸ਼ਨਸ ਲਗਾਏ ਤੇ ਮੈਨੂੰ ਪੂਰਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ajnala ਦੇ ਵਿੱਚ। ਮੈਨੂੰ ਪਤਾ ਲੱਗਾ ਮਾਮਲੇ ਦਾ, ਇਹ ਆਂਦਾ ਹੈ ਕਿ ਮੈਂ ਇਹਦੀ ਜਨਾਨੀ ਲੁਕੋਈ ਹੋਈ ਹੈ, 5 ਮਹੀਨਿਆਂ ਤੋਂ ਮੇਰੀ ਜਨਾਨੀ ਗਾਇਬ ਹੈ, ਡਾਕਟਰ ਸਾਹਿਬ ਨੇ ਲੁਕੋਈ ਹੋਈ ਹੈ। ਮੈਨੂੰ ਭਾਜੀ ਪਤਾ ਲੱਗਾ ਹੈ, ਕੱਲ ਵੀਡੀਓ ਵੇਖੀ ਹੈ ਮੈਂ YouTube ਤੇ, ਕਿ ਇਹਦੀ ਵਾਈਫ ਨੇ ਇਹਦੇ ਤੇ ਕੋਰਟ ਕੇਸ ਲਾਇਆ ਹੋਇਆ ਤਲਾਕ ਦਾ ਔਰ ਇਹਨੇ ਉਹਦੀ ਤਰੀਕ ਵੀ ਭੁਗਤੀ ਹੈ। ਭਾਜੀ, ਜਦੋਂ ਇਹਨੇ ਤਰੀਕ ਭੁਗਤੀ ਹੈ ਤੇ ਲੁਕਾਇਆ ਕਿੱਦਾਂ ਉਸ ਜਨਾਨੀ ਨੂੰ? ਉਸ ਤੋਂ ਬਾਅਦ ਇਹ ਅਬ ਕਹਿਣ ਡਿਆ ਹੈ ਕਿ ਇਹ ਜੀ ਗਲਤ ਕੰਮ ਕਰਦੇ ਨੇ ਮੈਡੀਕਲ ਸਟੋਰ ਦੇ ਵਿੱਚ, ਜਨਾਨੀਆਂ ਦੇ ਨਾਲ ਗਲਤ ਕੰਮ ਕਰਦੇ ਨੇ, ਰਾਮ ਰਹੀਮ ਬਣੇ ਫਿਰਦੇ ਨੇ। ਭਾਜੀ, ਇਹਨੂੰ ਪੁੱਛਿਆ ਜਾਵੇ, ਤੂੰ ਇੱਕ ਪਾਸੇ ਕਹਿ ਰਿਹਾ ਹੈ ਕਿ ਮੇਰਾ ਸਾਰਾ ਪਰਿਵਾਰ, ਮੇਰੀ ਮਾਂ, ਭੈਣ, ਮੇਰੇ ਚਾਚੇ ਤਾਏ ਇਹਨਾਂ ਕੋਲ ਦਵਾਈਆਂ ਲੈਣ ਆਉਂਦੇ ਸੀ। ਜੇ ਭਾਜੀ ਇੰਨੇ ਹੀ ਗੰਦੇ ਬੰਦੇ ਸੀ ਅਸੀਂ, ਤੇ ਆਪਣੀ ਮਾਂ ਭੈਣਾਂ ਨੂੰ ਰੋਕਦਾ ਕਿਉਂ ਨਹੀਂ ਸੀਗਾ? ਅੱਜ ਇਹ ਸਾਡੇ ਤੇ ਗਲਤ ਇਲਜ਼ਾਮ ਲਗਾ ਰਿਹਾ, ਆਪਣੀ ਵਹੁਟੀ ਦੇ ਨਾਲ ਸਾਡਾ ਨਾਂ ਜੋੜ ਰਿਹਾ, ਡਿਸਪਿਊਟ ਇਹਦੇ ਘਰ ਦਾ, ਤਲਾਕ ਦਾ ਕੇਸ ਚੱਲਣ ਡਿਆ, ਉਹ ਮੀਡੀਆ ਦੇ ਸਾਹਮਣੇ ਇਹਨੇ ਬੋਲਿਆ ਨਹੀਂ। ਝੂਠੀਆਂ ਗੱਲਾਂ, ਅਫਵਾਹਾਂ ਫੈਲਾ ਕੇ ਮੈਨੂੰ ਬਦਨਾਮ ਕਰਦਾ ਪਿਆ, ਮੇਰੀ ਦੁਕਾਨਦਾਰੀ ਖਰਾਬ ਕਰਦਾ ਪਿਆ।
ਆਪਸੀ ਡਿਸਪਿਊਟ ਦੇ ਵਿੱਚ ਤੁਹਾਨੂੰ ਜਾਣਬੁੱਝ ਕੇ?
ਬਿਲਕੁਲ ਜੀ, ਆਪਣਾ ਆਪਣਾ ਡਿਸਪਿਊਟ ਕਿਸੇ ਦੇ ਗਲ ਪਾਉਣਾ। ਉਹਦੀ ਜਨਾਨੀ ਦੀ ਵੀਡੀਓ ਵਾਇਰਲ ਹੋਈ ਭਾਜੀ, YouTube ਦੇ ਵਿੱਚ ਉਹਦੀ ਜਨਾਨੀ ਦੀ ਵੀਡੀਓ ਵਾਇਰਲ ਹੋਈ ਹੈ। ਸੁਣੋ, ਉਹ ਦੱਸਣ ਡਈ ਹੈ ਕਿ ਨਸ਼ੇ ਕਰਦਾ ਹੈ, ਕੁੱਟਦਾ ਮਾਰਦਾ ਹੈ, ਅਮਲ ਕਰਦਾ, ਜੂਆ ਖੇਡਦਾ, ਇਹਦੀ ਸਾਰੀ ਸੱਚਾਈ ਉਹ ਜਨਾਨੀ ਦੱਸਦੀ ਪਈ ਹੈ। ਫਿਰ ਝੂਠੇ ਐਲੀਗੇਸ਼ਨਸ ਲਗਾ ਕੇ ਦੂਜਿਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਪਿਆ ਜੇ।
ਕਹਿੰਦੇ ਤੁਸੀਂ ਲੁਕਾਇਆ ਹੋਇਆ ਕਿਤੇ?
ਭਾਜੀ, ਇਹ ਤੇ ਕਿਡਨੈਪਿੰਗ ਦਾ ਕੇਸ ਪਾ ਗਿਆ। ਇਹਨੇ ਮਿਸਿੰਗ ਕੰਪਲੇਂਟ ਕਿਉਂ ਨਹੀਂ ਲਿਖਾਈ? ਇਹਨੇ 5 ਮਹੀਨੇ ਕਹਿ ਰਿਹਾ ਕਿ ਇਹ ਹੋ ਗਏ ਆ ਮੈਨੂੰ ਲੱਭਦੀ ਨੂੰ, ਮਿਸਿੰਗ ਕੰਪਲੇਂਟ ਕਿਉਂ ਨਹੀਂ ਹੈਗੀ ਪੁਲਿਸ ਕੋ? ਉੱਤੋਂ ਕੋਰਟ ਦੇ ਵਿੱਚ ਕੇਸ ਹੈ, ਉਹਦੀਆਂ ਤਰੀਕਾਂ ਭੁਗਤਣ ਡਿਆ। ਭਾਜੀ, ਅਗਰ ਕੋਈ ਲੁਕਾਇਆ ਹੁੰਦਾ ਤੇ ਮੈਂ ਵੀ ਕਿਤੇ ਭੱਜਿਆ ਹੁੰਦਾ? ਮੈਂ ਵੀ ਆਪਣੀ ਦੁਕਾਨਦਾਰੀ ਕਰਦਾ ਪਿਆ, ਆਪਣੀ ਦੁਕਾਨ ਤੇ ਬੈਠਾ ਹੋਇਆ, ਮੈਂ ਇੱਕ ਜ਼ਿੰਮੇਵਾਰ ਨਾਗਰਿਕ ਹੈ, ਸਾਰਾ ajnala ਜਾਣਦਾ।
ਤੁਹਾਡੇ ਰਿਲੇਟਿਵ ਨੂੰ ਵੀ ਕਿਸੇ ਨੂੰ ਜਾ ਕੇ ਤੰਗ ਪਰੇਸ਼ਾਨ?
ਭਾਜੀ, ਆ ਬਿਲਕੁਲ ਦੇਖੋ ਜੀ, ਆ ਮੇਰੇ ਰਿਸ਼ਤੇਦਾਰਾਂ ਦੇ ਕਿਹਾ ਜੇ, ਉਹਨੂੰ ਜਾ ਕੇ ਡਰਾਇਆ ਧਮਕਾਇਆ, ਉਹਨੂੰ ਜਾ ਕੇ ਕਹਿੰਦਾ ਕਿ ਤੂੰ ਦੱਸ ਕਿ ਇੱਥੇ ਕੁੜੀ ਰਹਿੰਦੀ ਸੀ, ਜੇ ਤੂੰ ਨਹੀਂ ਦੱਸੇਗਾ ਤੇ ਫਿਰ ਮੈਂ ਆਪਣੇ ਆਪ ਨੂੰ ਕੁਝ ਕਰ ਲਾਂਗਾ, ਆਪਣੇ ਆਪ ਤੇ ਤੇਲ ਪਾ ਕੇ ਸੜ ਜਾਵਾਂਗਾ ਜਾਂ ਤੈਨੂੰ ਜਾਨੋਂ ਮਾਰ ਦੂੰਗਾ। ਭਾਜੀ, ਗੁੰਡੇ ਲੈ ਕੇ ਗਿਆ ਜੇ, ਕੋਈ ਪੁਲਿਸ ਵਾਲਾ ਨਾਲ ਨਹੀਂ ਜਾਏਗਾ।
ਕੀ ਮੰਗ ਕੀ ਕਰਦੇ ਜੀ ਤੁਸੀਂ?
ਭਾਜੀ, ਮੇਰੀ ਇੱਕੋ ਹੀ ਮੰਗ ਹੈ ਧਾਰੀਵਾਲ ਸਾਹਿਬ ਅੱਗੇ, ਐਸਐਚਓ ਸਾਹਿਬ ਅੱਗੇ, ਡੀਐਸਪੀ ਸਾਹਿਬ ਅੱਗੇ, ਇੰਨੀ ਹਰਾਸਮੈਂਟ ਇਹਨੇ ਮੇਰੀ ਕੀਤੀ ਹੈ, ਮੇਰੀ ਦੁਕਾਨਦਾਰੀ ਇੰਨੀ ਖਰਾਬ ਹੋਈ ਹੈ, ਇੱਥੇ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ, ਮੈਂ ਦੇਖੋ ਜੀ ਅੱਜ ਹੀ ਦਰਖਾਸਤ ਦਿੱਤੀ ਹੈ ਥਾਣੇ ajnala ਦੇ ਵਿੱਚ ਕਿ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ, ਇਹਦੇ ਤੇ ਸਖਤ ਤੋਂ ਸਖਤ ਕਰਕੇ ਇਹਨੂੰ ਸਜ਼ਾ ਦਿੱਤੀ ਜਾਵੇ।
ਕਾਰਨ ਕੀ ਮਾਰੇ ਤੁਹਾਨੂੰ
ਭਾਜੀ ਦੇਖੋ, ਕੋਈ ਨਾ ਕੋਈ ਮਸਲਾ ਇਹਨਾਂ ਦਾ ਮੀਆਂ ਬੀਬੀ ਦਾ ਸੀਗਾ ਤੇ ਆਪਣੇ ਗਲੋਂ ਲਾਹੁਣ ਵਾਸਤੇ ਕੋਈ ਨਾ ਕੋਈ ਇਹਨੇ ਬੰਦਾ ਲੱਭਿਆ ਔਰ ਉਹਦੇ ਦੇ ਉੱਤੇ ਪਾ ਦਿੱਤਾ। ਅਗਰ ਇਹਨੂੰ ਕੋਈ ਇਹੋ ਜਿਹਾ ਕੋਈ ਡਿਸਪਿਊਟ ਸੀਗਾ, ਕੋਈ ਪਹਿਲਾਂ ਦਰਖਾਸਤ ਦਿੰਦਾ, ਕੋਈ ਥਾਣੇ 'ਚ ਕੋਈ ਕਰਦਾ, ਉਹ ਮੈਨੂੰ ਪੁੱਛਦੇ। ਇਹ ਕਹਿੰਦਾ ਪਿਆ ਹੈ ਕਿ ਜੇ ਤੁਹਾਡੇ ਫੋਨ ਨੇ ਮੇਰੇ ਕੋਲ। ਭਾਜੀ, ਇਹਨੇ ਮੈਨੂੰ ਇਸੇ ਗੱਲ ਨੂੰ ਲੈ ਕੇ ਹਮਲਾ ਕੀਤਾ ਜੇ 3 ਤਰੀਕ ਨੂੰ ਰਾਤ ਨੂੰ। ਮੇਰੇ ਪਿਤਾ ਜੀ ਤੇ ਇੰਨੀਆਂ ਸੱਟਾਂ ਲੱਗੀਆਂ ਜੇ ਤੇ ਔਰ ਇੰਨਾ ਉਹਨੇ ਮੇਰਾ ਫੋਨ ਖੋਹਿਆ ਜੇ, ਉਹ ਫੋਨ ਦਿਖਾ ਗਿਆ। ਖੋਹ ਦਾ ਪਰਚਾ ਤੱਕ ਅਜੇ ਨਹੀਂ ਹੋਇਆ ਇਹਦੇ ਤੇ ਔਰ ਉਹ ਸ਼ਰੇਆਮ ਦੱਸਦਾ ਪਿਆ ਕਿ ਅੱਜ ਫੋਨ ਮੇਰਾ ਡਾਕਟਰ ਸਾਹਿਬ ਦਾ ਮੇਰੇ ਕੋਲ ਹੈਗਾ। ਭਾਜੀ, ਸ਼ਰੇਆਮ ਗੁੰਡਾਗਰਦੀ ਕਰ ਰਿਹਾ ਜੇ ਇਹ ਬੰਦਾ ਤੇ ਇਹਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ।
ਮੇਰਾ ਨਾਮ ਸੀਮਾ ਹੈ, ਮੈਂ ਰਜੀਵ ਦੀ ਸਿਸਟਰ ਆ। ਸਾਡੇ ਉੱਤੇ ਇਲਜ਼ਾਮ ਲਾਉਂਦਾ ਪਿਆ ਹੈ, ਸਾਨੂੰ ਬਦਨਾਮ ਕਰਦਾ ਪਿਆ। ਭਾਜੀ, ਅਸੀਂ ਇੱਜ਼ਤਦਾਰ ਬੰਦੇ ਆ। ਸਾਡੀ ਦੁਕਾਨ ਤੇ ਆ ਕੇ ਆਪਣੀ ਬੇਟੀ ਨੂੰ ਲੈ ਕੇ ਆਪਣੇ ਆਪ ਨੂੰ ਕਹਿੰਦਾ ਹੈ ਕਿ ਮੈਂ ਅੱਗ ਲਾ ਕੇ ਸੜ ਜਾਵਾਂਗਾ। ਜਾਣਬੁੱਝ ਕੇ ਸਾਨੂੰ ਇੰਨਾ ਬਦਨਾਮ ਕਰਦਾ ਪਿਆ, ਮੇਰੇ ਬੇਟਿਆਂ ਨੂੰ ਬਦਨਾਮ ਕਰਦਾ ਪਿਆ, ਮੇਰੇ ਹਸਬੈਂਡ ਨੂੰ ਬਦਨਾਮ ਕਰਦਾ ਪਿਆ ਆ। ਉਹ ਬਿਜਲੀ ਬੋਰਡ 'ਚ ਨੇ, ਉਹਨਾਂ ਨੂੰ ਕਹਿੰਦਾ ਹੈ ਕਿ ਇਹਨਾਂ ਦੀ ਮਦਦ ਕਰਦੇ ਨੇ ਜਾਂ ਕਿਸ ਤਰ੍ਹਾਂ ਵੀ ਸਾਨੂੰ ਬਦਨਾਮ ਕਰਕੇ ਸਾਡੀ ਇੱਜ਼ਤ ਦਾ ਕਰਦਾ ਪਿਆ, ਤਮਾਸ਼ਾ ਵੇਖਦਾ ਪਿਆ। ਅਸੀਂ ਇਹੋ ਹੀ ਬੇਨਤੀ ਕਰਾਂਗੇ ਕਿ ਸੱਚਾਈ ਦਾ ਸਾਥ ਦਿੱਤਾ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਕੀ ਹੈਗਾ ਜੀ ਮਾਮਲਾ?
ਉਹ ਯਾਰ, ਰਜੀਵ ਕੁਮਾਰ ਜਿਹੜਾ ਨਾ, ਉਹਨਾਂ ਦੀ ਦਰਖਾਸਤ ਆਈ ਸ਼ਿਵ ਸ਼ਕਤੀ ਮੈਡੀਕਲ ਸਟੋਰ ਨੇੜੇ ਬੱਸ ਸਟੈਂਡ ajnala ਜੀ। ਤੇ ਉਹ ਤੇ ਬੰਦੇ ਕੁਝ ਆਏ ਤੇ ਉਹਨਾਂ ਉਹ ਤੇ ਹੱਲਾ ਗੁੱਲਾ ਉਹਨਾਂ ਕੀਤਾ ਜੀ। ਹੱਲਾ ਗੁੱਲਾ ਕੀਤਾ ਤੇ ਬਦਨਾਮ ਆਪਣੇ ਹੋਰ ਧਮਕੀ ਧਮਕੀਆਂ ਦੇ ਰਹੇ ਆ ਰਿਸ਼ਤੇਦਾਰਾਂ ਨੂੰ ਬਦਨਾਮ ਕਰਨ ਵਾਸਤੇ। ਇਸ ਕਰਕੇ ਉਹ ਤੇ ਉਹਦੀ ਛਾਣਬੀਣ ਕਰ ਰਹੇ ਆ ਜੀ। ਜੋ ਵੀ ਕਾਰਵਾਈ, ਜੋ ਵੀ ਸਾਹਮਣੇ ਆਏਗਾ, ਤੱਥ ਆਉਣਗੇ, ਉਹਦੇ ਮੁਤਾਬਕ ਕਾਰਵਾਈ, ਜਿਹੜੇ ਜਿਹੜੇ ਬੰਦਿਆਂ ਦੇ ਆਊਗੀ, ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਜੀ।
ਉਹ ਸੀਸੀਟੀਵੀ ਵਿਖਾਈ ਜਾ ਰਹੀ ਹੈ ਜਿਨ੍ਹਾਂ ਕੋਲ ਰਿਸ਼ਤੇਦਾਰਾਂ ਦੇ ਘਰ ਜਿਹੜੀ ਆ ਧਮਕੀ ਦਿੰਦੀ।
ਉਹ ਸਰ, ਉਹ ਚੈੱਕ ਕਰਕੇ ਅਸੀਂ ਜੋ ਵੀ ਕਾਰਵਾਈ ਆਈ ਅਮਲ ਚ ਲਿਆਂਦੀ ਜਾਊਗੀ ਜੀ।